ਸਾਰੇ ਦੋਸਤਾਂ ਨੂੰ welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਬਿਨਾਂ ਟੈਂਕ ਖੋਲ੍ਹੇ ਤੋਂ ਟੈਂਕ ਦੇ ਹੇਠਲਾ ਪੀਸ ਲਾਈ ਜਾਂਦੇ ਆ। ਇਹ ਹੀ ਜ਼ਿਆਦਾ ਗਲਦੇ ਹੁੰਦੇ, ਤੁਹਾਨੂੰ ਪਤਾ ਹੀ ਆ। ਬਾਕੀ ਇੱਕ ਚੀਜ਼ ਦੀ ਤੁਹਾਨੂੰ ਦਿਖਾਵਾਂਗੇ ਆਪਾਂ, ਬਿਲਕੁਲ ਜਿੱਦਾਂ ਓਰੀਜਨਲ ਦਾ ਪੀਸ ਹੁੰਦਾ ਉਦਾਂ ਹੀ ਲਾ ਦੇਣਾ ਬਸ। ਇਹਦਾ ਸਾਈਡ ਪੱਲਾ ਕੱਢਤਾ ਬਾਹਰ, ਇਹ ਨਵਾਂ ਲੱਗ ਜੂਗਾ। ਹੁਣ ਇਧਰੋਂ ਧੱਕ ਕੇ ਵਿੱਚ ਪਾਤਾ, ਉਹ ਥੋੜ੍ਹਾ ਜਿਹਾ ਪੈਰ ਖੋਲ੍ਹ ਕੇ, ਹੁਣ ਪੈਰ ਖੋਲ੍ਹਣਾ ਪੈਣਾ ਸਾਨੂੰ, ਪੈਰ ਖੋਲ੍ਹ ਕੇ ਦੁਬਾਰਾ ਚੜ੍ਹਾਵਾਂਗੇ। ਇੱਧਰਲੀ ਸਾਈਡ ਇਹ ਚੜ੍ਹੀ ਨਹੀਂ ਗੀ ਆਪਣੀ, ਇਹ ਇੱਧਰੋਂ ਐਂ ਘੁੰਮਣ ਵਾਲਾ ਪੀਸ, ਉਹ ਵੇਖੋ ਵੱਟਿਆ ਪਿਆ ਵਾ। ਤੇ ਬਸ ਉੱਧਰੋਂ ਪੈਰ ਦੇ ਉੱਪਰ ਸਹੀ ਰੱਖ ਕੇ, ਪੈਰ ਫਿਕਸ ਕਰਕੇ ਇਹਨੂੰ ਕਰ ਦਿੰਦੇ ਓਕੇ। ਦੱਸਿਓ ਫਿਰ ਕਿਹੜੇ ਕਿਹੜੇ ਭਰਾਵਾਂ ਨੇ ਇਦਾਂ ਹੀ ਲਾਇਆ ਤੇ ਕਿਹੜੇ ਕਿਹੜੇ ਟੈਂਕ ਲਾਹ ਕੇ ਲਾਉਂਦੇ ਇਹਨੂੰ। ਆਪਾਂ ਤਾਂ ਬਾਈ ਤਕਰੀਬਨ ਬਹੁਤੀਆਂ ਮਸ਼ੀਨਾਂ ਦੇ ਲਾਤੇ ਆ, ਪਰ ਇਦਾਂ ਉੱਪਰ ਹੀ ਲਾਈਦੇ ਆਪਾਂ ਤਾਂ। ਠੀਕ ਹੈ ਜੀ, ਬਾਕੀ ਦਿਖਾਉਣੇ ਤੁਹਾਨੂੰ ਟਾਂਕੇ ਲਾਉਣ ਲੱਗੇ ਵੀ ਕੇਰਾਂ ਬਹਾਲ ਕੇ ਵਿੱਚ। ਓਕੇ ਜੀ। ਆਏਂ ਆ ਹਰੇਕ ਮਸ਼ੀਨ ਦੇ ਹਨਾ ਅੱਡੋ ਅੱਡੀ ਪੰਗਾ ਪੈ ਜਾਂਦਾ। ਹੁਣ ਇਹਦੇ ਇੱਥੋਂ ਪੈਰ ਦੇ ਨਾਲ ਦੀ ਪੈਪ ਕੱਢਿਆ ਹੋਇਆ ਹਾਈਡ੍ਰੋਲਿਕ, ਇਹ ਖੋਲ੍ਹਣਾ ਪੈਣਾ ਪੈਰ ਕੱਢਣ ਲਈ ਆਪਾਂ ਨੂੰ, ਨਹੀਂ ਕਈਆਂ ਦੇ ਉਦਾਂ ਹੀ ਨਿਕਲ ਜਾਂਦਾ ਪੈਰ। ਬਾਈ ਚਾਦਰ ਚੱਕੀਏ ਤਾਂ ਜਾ ਕੇ। ਬਾਈ ਇੱਥੋਂ ਘੁਮਾ ਕੇ ਨਾਲ ਪੈਰ ਪਾ ਹੀ ਦਿਓ ਚੰਗਾ। ਪੈਰ ਕੱਢ ਕੇ ਨਾਲ ਹੀ ਘੁਮਾ ਕੇ ਚਾਦਰ ਤੇ ਪੈਰ ਨੂੰ ਵਿੱਚੇ ਫਸਾ ਹੀ ਦਿਓ। ਜੈਸੇ ਉੱਪਰ, ਉੱਪਰ ਨਾ ਚੱਕ ਜੈਸੇ, ਰੁਕ ਜਾ ਪੁੱਤ। ਬਾਈ ਪੈਰ ਨਿਕਲ ਗਿਆ। ਪੇਚਕਸ ਦਿਓ ਸ਼ਰਾ। ਪੈਰ ਕੱਢ ਤੇ ਸੀ ਤੇ ਪੈਰਾਂ ਦੇ ਪਾਈ ਜਾਂਦੇ ਕਾਬਲੇ, ਹੋ ਗਈ ਜਮਾਂ ਸੈੱਟ। ਤੁਹਾਨੂੰ ਵਿੱਚੋਂ ਵੀ ਵਿਊ ਵਿਖਾਉਣੇ ਆ, ਜਮਾਂ ਬਹਿ ਜਾਂਦਾ ਇਹ। ਦੇਖੋ ਜਮਾਂ ਨਵੀਂ ਬਣ ਜਾਣੀ ਆ। ਠੀਕ ਹੈ ਜੀ। ਲੱਖੇ ਥੋੜ੍ਹਾ ਜਿਹਾ ਉਧਰ ਅੱਡੇ ਵੱਲ ਨੂੰ ਵੱਟ ਕੇ ਆਉਂਦੇ ਦਰਾਜ ਚ। ਰੁਕ ਜਾ। ਚਲੋ, ਹਾਂ, ਇੱਥੇ ਆਉਂਦਾ ਸਿੱਧਾ। ਮੈਂ ਚੱਕ ਕੇ ਉੱਤੇ ਰੱਖੂੰਗਾ ਪੈਰ ਤੇ, ਆਉਂਦਾ ਬਸ।
ਵੇਖੀ ਤਾਂ ਸਿੱਧੀ ਐ ਬੜੀ, ਇਧਰੋਂ ਤਾਂ ਚੱਕਣ ਵਾਲੀ।
ਸੈਂਟਰ ਨਿਕਲਿਆ। ਬਸ ਠੀਕ ਆ। ਮੋਰਾ ਕੱਢੋ ਤੇ ਜੱਸੇ, ਚੰਗੀ ਤਰ੍ਹਾਂ ਮਾਰਦੀਂ ਗ੍ਰਾਈਂਡਰ ਇੱਥੋਂ ਪੁੱਤ, ਉਰੇ ਤੱਕ ਘੁਮਾ ਦੀਂ ਸਾਰੇ ਤੇ। ਜਿਵੇਂ ਗੱਡੀਆਂ ਗੁੱਡੀਆਂ ਦੇ ਡੈਂਟ ਪੈ ਜਾਂਦਾ ਤੇ ਪੀਸ ਕੱਢ ਕੇ ਨਹੀਂ ਲਾ ਦਿੰਦੇ, ਉਦਾਂ ਬਾਈ ਜੀ ਕੱਢ ਕੇ ਪੀਸ ਤੇ ਉਹਨਾਂ ਨੂੰ ਕਰੀ ਜਾਂਦੇ ਆਪਾਂ ਵੈਲਡਿੰਗ। ਉਸ ਤੋਂ ਬਾਅਦ ਜਦੋਂ ਗ੍ਰਾਈਂਡਰ ਵੱਜ ਗਿਆ, ਪਲੇਨ ਸਾਫ਼ ਕਰਤਾ, ਇਹਨੂੰ ਓਕੇ ਕਰਤਾ, ਤੇ ਇਹ ਚੀਜ਼ ਦਾ ਪਤਾ ਵੀ ਨਹੀਂ ਲੱਗਣਾ ਵੀ ਇੱਥੋਂ ਵੱਢ ਕੇ ਪੀਸ ਲਾਇਆ ਹੋਇਆ, ਹਨਾ। ਇਹਨਾਂ ਚੀਜ਼ਾਂ ਦਾ ਬਹੁਤ ਫਰਕ ਪੈਂਦਾ। ਹੁਣ ਆਹ ਚੀਜ਼ ਜਮਾਂ ਆਹ ਰੜਕਦੀ ਨਹੀਂ, ਇਹ ਜਦੋਂ ਵੈਲਡਿੰਗ ਹੋ ਕੇ ਗ੍ਰਾਈਂਡਰ ਵੱਜ ਗਿਆ, ਬਿਲਕੁਲ ਓਕੇ ਦੀ ਰਿਪੋਰਟ ਹੋ ਜਾਣੀ ਆ। ਬਾਕੀ ਦਿਖਾਉਣੇ ਤੁਹਾਨੂੰ ਗ੍ਰਾਈਂਡਰ ਮਾਰ ਕੇ, ਵੈਲਡਿੰਗ ਕਰਕੇ, ਓਕੇ ਕਰਕੇ ਵਿਖਾਉਣੇ ਆ। ਇੱਦਾਂ ਵੀ ਇਹਨੂੰ ਨਾ ਇਹ ਨਿੱਕੇ ਨਿੱਕੇ ਨੇੜੇ ਨੇੜੇ ਕਰਕੇ ਸਾਰੇ ਟਾਂਕੇ ਲਾਉਣੇ ਪੈਂਦੇ ਆ, ਤਾਂ ਜੋ ਕਿ ਉੱਚੀ ਨੀਵੀਂ ਚਾਦਰ ਨਾ ਹੋ ਜਾਏ। ਜੇ ਆਪਾਂ ਇੱਕੇ ਦਮ ਦੂਰ ਦੂਰ ਟਾਂਕੇ ਲਾ ਕੇ ਇੱਕੇ ਦਮ ਹੀ ਆਪਾਂ ਇੱਦਾਂ ਲੇਅਰ ਖਾਈ ਦਿੰਦੇ ਆ, ਫਿਰ ਇਹ ਗਾਂਹ ਗਰਮ ਹੋ ਕੇ ਚਾਦਰ ਵੱਧ ਜਾਂਦੀ ਇੱਕ ਦੂਜੇ ਤੋਂ, ਉੱਪਰ ਹੇਠਾਂ ਹੋ ਜਾਂਦੀ ਆ। ਗਰਮ ਹੋਣ ਨਾਲ, ਹੀਟ ਹੋਣ ਨਾਲ ਕਦੇ ਵੀ ਲੋਹਾ ਵੱਧਦਾ ਹੁੰਦਾ, ਉਹਦੇ ਨਾਲ ਫਿਰ ਡੱਬ ਜੇ ਪੈ ਜਾਂਦੇ ਆ। ਠੀਕ ਆ ਜੀ, ਹੁਣ ਆਪਾਂ ਲੱਗੇ ਇਹਨੂੰ ਲੇਅਰ ਲਾਉਣ ਤੇ ਫਿਰ ਮਾਰਾਂਗੇ ਗ੍ਰਾਈਂਡਰ। ਬਾਈ ਜੀ, ਆਹ ਫਿਨਿਸ਼ਿੰਗ ਕਰੋ ਚੈੱਕ, ਦੇਖੋ, ਕੋਈ ਪਟੀਨ ਮਸਾਲਾ ਕੁਛ ਭਰਨ ਦੀ ਲੋੜ ਨਹੀਂ।